ਸਤਿ ਸ੍ਰੀ ਅਕਾਲ ਦੋਸਤੋ, ਜਿਹੜੇ ਕਹਿ ਦਿੰਦੇ ਆ ਵੀ ਅੱਗੇ ਨਹੀਂ ਪੰਜਾਬੀ ਭਾਸ਼ਾ ਦੇ ਸ਼ਬਦ ਅਲੋਪ ਹੋ ਰਹੇ ਆ, ਕਹਿੰਦੇ ਲਟੈਣ, ਲਟੈਣ ਆ ਤੁਹਾਨੂੰ ਦਿਖਾ ਦਈਏ, ਇੱਧਰ ਮਾਰ ਦੀ ਕੈਮਰਾ। ਤੇ ਆਹ ਇਹਨੂੰ ਕਹਿੰਦੇ ਆ ਜੀ ਲਟੈਣ, ਆ ਉੱਪਰ ਵੀ ਲਿਖਿਆ ਹੋਇਆ। ਅੱਗੇ ਬਾਲੀਆਂ ਹੁੰਦੀਆਂ ਜਿਹੜੀਆਂ ਸੱਤਾਂ ਦੇ ਪਏ ਆਈ, ਵੱਡੀ ਭਾਰੀ ਬਾਲੀ ਹੁੰਦੀ ਸੀ ਜਿਹੜੀ, ਉਹਨੂੰ ਕਹਿੰਦੇ ਲਟੈਣ। ਤੇ ਆਹ ਦੇਖੋ ਜੀ, ਤੁਹਾਨੂੰ ਖੂਹ ਦਿਖਾ ਦਈਏ, ਇੱਧਰ ਨੇੜੇ ਲੈ ਆ ਕੈਮਰਾ ਮਾੜਾ ਜਿਹਾ। ਏਦਾਂ ਪਾਣੀ ਕੱਢਿਆ ਜਾਂਦਾ ਸੀ ਇਹਨੂੰ ਖਿੱਚ ਕੇ। ਇਹ ਏਦਾਂ ਇਹ ਚੋਂ ਪਲਾਸਟਿਕ ਦੀ ਬਾਲਟੀ ਆਊਗੀ, ਤੁਹਾਨੂੰ ਦਿਖਾਉਣਾ। ਇਹ ਆ ਗਈ ਜੀ ਪਲਾਸਟਿਕ ਦੀ ਬਾਲਟੀ। ਪਹਿਲਾਂ ਖੂਹਾਂ ਚੋਂ ਏਦਾਂ ਪਾਣੀ ਕੱਢਿਆ ਸੀ ਜਦੋਂ ਟਿਊਬਵੈੱਲ ਨਹੀਂ ਸੀ ਹੁੰਦੇ, ਹੈਨਾ। ਆਏ ਤੁਹਾਨੂੰ ਇੱਧਰ ਹੋਰ ਆਈਟਮਾਂ ਦਿਖਾ ਕੇ, ਪੁਰਾਣੀਆਂ ਆਪਣੀਆਂ ਵਿਰਾਸਤ ਨਾਲ ਜੁੜੀਆਂ ਹੋਈਆਂ। ਆਹ ਦੇਖੋ, ਆਹ ਹੈਗੀ ਆ ਜੀ ਬੋਟੀ। ਇਹ ਪੁਰਾਣੇ ਸਮੇਂ ਦਾ ਪਰਸ, ਇਸ ਸਾਈਡ ਨੂੰ ਜੋ ਪੁਰਾਣੇ ਸਮੇਂ ਦਾ ਪਰਸ। ਹੁਣ ਪਰਸ ਚੱਲ ਪਏ, ਬੁੜੀਆਂ ਮੋਢੇ 'ਚ ਪਾ ਕੇ ਪਰਸ। ਇਦਾਂ ਹੀ ਇਹ 'ਚ ਨਾ ਪੁਰਾਣੀਆਂ ਸਮੇਂ 'ਚ ਬੁੜੀਆਂ ਪਰਸ ਪਾ ਕੇ, ਆਹ ਬਿਜੜੇ ਦਾ ਆਲ੍ਹਣਾ ਜੀ, ਬਿਜੜੇ ਦਾ ਆਲ੍ਹਣਾ। ਤੇ ਆਹ ਦੇਖੋ।